ਤੁਸੀਂ ਵੀ ਇੱਕ ਬਿਆਨ ਸੁਣਿਆ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਦਾ, ਸਿੱਧੇ ਤੌਰ ਤੇ ਉਹਨਾਂ ਨੇ ਕਹਿਤਾ ਕਿ ਇਹ ਗੋਲਕ ਦਾ ਪੈਸਾ ਹੈ ਜਿਹੜਾ ਅਕਾਲੀ ਦਲ ਵਰਤ ਲਿਆ।
ਵੀ ਇਹਨਾਂ ਤੇ ਆਪ ਇੱਕ ਤੇ ਦਵਾਨੀ ਨਹੀਂ ਦਿੱਤੀ, ਤੰਬੀ ਲਾ ਕੇ ਕਿਸੇ ਵੀ ਪਿੰਡ ਨਹੀਂ ਗਿਆ, ਜਾ ਕੇ ਕਿਸੇ ਵੀ ਜਾ ਕੇ ਪਿੰਡ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਨਹੀਂ ਕੀਤੀ, ਤੇ ਸਿਵਾਏ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨੁਕਤਾਚੀਨੀ ਕਰ ਸਕਦੇ ਆ। ਜਿੱਥੇ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਡੀਜ਼ਲ ਦਿੰਦੇ ਆ, ਜਿੱਥੇ ਕਿਸੇ ਨੂੰ ਮਿੱਟੀ ਦੀ ਲੋੜ ਹੈ ਮਿੱਟੀ ਦਿੰਦੇ, ਚਾਰੇ ਦੀ ਲੋੜ ਚਾਰਾ ਚਾਰਾ ਦੇ ਰਹੇ, ਰਾਸ਼ਨ ਦੀ ਲੋੜ ਹੈ ਰਾਸ਼ਨ ਦੇ ਰਹੇ ਨੇ, ਜਿੱਥੇ ਨਗਦ ਦੀ ਲੋੜ ਆ ਸਰਦਾਰ ਸੁਖਬੀਰ ਸਿੰਘ ਬਾਦਲ ਨਗਦ ਦੇ ਰਹੇ ਨੇ। ਇੱਥੇ ਵੱਧ ਤੋਂ ਵੱਧ ਪੰਜਾਬ ਨੂੰ ਬਚਾਉਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਇਹ ਜਿਹੜੇ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਨੇ। ਜਦੋਂ ਉਹ ਸਾਡੇ ਵਿਰੋਧੀ ਨੇ ਤਾਂ ਵਿਰੋਧੀ ਜੋ ਮਰਜ਼ੀ ਬਿਆਨ ਦੇਈ ਜਾਣ। ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਹੜ੍ਹਾਂ ਨੇ ਕੀਤਾ ਵਾ, ਉਹਨਾਂ ਦੇ ਨਾਲ ਇਹਨਾਂ ਨੇ ਪਿੰਡ ਵਾਈਜ਼ ਜਿਹੜੀ ਮੀਟਿੰਗ ਕੀਤੀ ਆ, ਜ਼ਮੀਨਾਂ ਸਾਫ਼ ਕਰਨੀਆਂ, ਜ਼ਮੀਨ ਚੋਂ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਰੇਤਾ ਜਿਹੜੀ ਆ ਉਹ ਪੁੱਟਣੀ ਆ, ਉਹ ਪੁੱਟ ਕੇ ਦੁਬਾਰਾ ਵਾਹੀਯੋਗ ਜ਼ਮੀਨ ਬਣਾਉਣੀ ਆ, ਉਹਨਾਂ ਵਾਸਤੇ ਜੇ ਟਾਈਮ ਲੱਗਣਾ, ਉਹਨਾਂ ਨੂੰ ਜਦੋਂ ਡੀਜ਼ਲ ਹੋਊਗਾ ਉਹ ਡੀਜ਼ਲ ਦਿੱਤਾ ਜਾਊਗਾ, ਜਦੋਂ ਵਾਹੀਯੋਗ ਜ਼ਮੀਨ ਹੋ ਜੂਗੀ ਉਹਨਾਂ ਨੂੰ ਫਿਰ ਬੀਜ ਦਿੱਤੇ ਜਾਣਗੇ। ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਇਹ ਜਿਹੜੀ ਸੋਚ ਆ।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਹਲਕਾ ਖਡੂਰ ਸਾਹਿਬ ਦੇ ਪਿੰਡ ਲੋਹਾਰ ਦੇ ਵਿਖੇ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਮੀਟਿੰਗ ਕੀਤੀ ਗਈ। ਤਾਂ ਮੀਟਿੰਗ ਦੇ ਵਿੱਚੋਂ ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ ਵੀ ਪੁੱਜੇ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਨੇ ਉਹਨਾਂ ਦੀ ਜਿਹੜੀ ਮਦਦ ਅਕਾਲੀ ਦਲ ਕਰੇਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਖੜੀ ਹੈ, ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ ਵੀ ਇੱਥੇ ਮੌਜੂਦ ਨੇ। ਤਾਂ ਹੁਣੇ-ਹੁਣੇ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਲੋਕਾਂ ਦੀਆਂ ਮੁਸ਼ਕਲਾਂ ਲਿਖ ਕੇ ਜਾਣ ਕੇ ਗਏ ਨੇ ਤੇ ਭਰੋਸਾ ਦਿਵਾ ਕੇ ਗਏ ਲੋਕਾਂ ਨੂੰ ਕਿ ਹਰੇਕ ਸੰਭਵ ਮਦਦ ਕੀਤੀ ਜਾਵੇਗੀ। ਤਾਂ ਗੱਲਬਾਤ ਕਰਾਂਗੇ ਸਾਬਕਾ ਵਿਧਾਇਕ ਦੇ ਨਾਲ, ਆਖਿਰ ਕੀ ਕਹਿਣਾ ਚਾਹੋਗੇ? ਹਾਂਜੀ, ਸਭ ਤੋਂ ਪਹਿਲਾਂ ਮਲੂਕਾ ਸਾਹਿਬ ਇੱਥੇ ਆਏ ਨੇ, ਕੀ ਰਣਨੀਤੀ ਹੈ ਅਕਾਲੀ ਦਲ ਦੀ ਜਿਹੜੀ ਹੜ੍ਹ ਦੇ ਪੀੜਤ ਨੂੰ ਲੈ ਕੇ, ਮਦਦ ਨੂੰ ਲੈ ਕੇ?
ਸਭ ਤੋਂ ਪਹਿਲਾਂ ਮੈਂ Punjabi lok channel ਦਾ ਅਤੇ ਖਹਿਰਾ ਸਾਹਿਬ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਨਾਂ ਦੀ ਬਹੁਤ ਵੱਡੀ ਕਵਰੇਜ ਕੀਤੀ। ਅੱਜ ਤੁਸੀਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਨੁਕਸਾਨ ਜਿਹੜਾ ਵਾ ਹੜ੍ਹਾਂ ਕਾਰਨ ਹੋਇਆ ਸੀ, ਉਹਨਾਂ ਪਿੰਡਾਂ ਦੀ ਇੱਕ ਮੀਟਿੰਗ ਜਿਹੜੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੁਕਮਾਂ ਅਨੁਸਾਰ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦਾ ਇੰਚਾਰਜ ਹੋਣ ਦੇ ਨਾਤੇ ਜਿਹੜੀ ਉਹ ਮੈਂ ਇੱਥੇ ਰਖਵਾਈ ਸੀ, ਜਿਹਦੇ ਵਿੱਚ ਤਿੰਨ ਮੈਂਬਰੀ ਕਮੇਟੀ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਣਾਈ, ਪ੍ਰਧਾਨ ਸਾਹਿਬ ਨੇ।
ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਸਾਬਕਾ ਮੰਤਰੀ, ਜਥੇਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ ਸਾਬਕਾ ਮੰਤਰੀ, ਇਸੇ ਤਰ੍ਹਾਂ ਹੀ ਮਨਤਾਰ ਸਿੰਘ ਜੀ ਬਰਾੜ ਸਾਬਕਾ ਐਮ ਐਲ ਏ, ਉਹ ਅੱਜ ਇੱਥੇ ਪਹੁੰਚੇ ਸੀ। ਉਹਨਾਂ ਨੇ ਆਣ ਕੇ ਜਿਹੜੇ ਮੇਰੇ ਸ਼੍ਰੀ ਗੋਇੰਦਵਾਲ ਸਾਹਿਬ ਤੋਂ ਲੈ ਕੇ ਜਿਸ ਤਰ੍ਹਾਂ ਇਹ ਪਿੰਡ ਨੇ, ਧੁੰਦਾ ਮੁੰਡਾ ਪਿੰਡ, ਗੁੱਜਰਪੁਰਾ, ਗੋਇੰਦਵਾਲ, ਖੱਖ, ਕਰਮੂਵਾਲਾ, ਧੁੰਨ, ਘੜਕਾ, ਜੌਲ, ਤਾਏਵਾਲਾ, ਕੰਬੋਜ, ਚੰਬਾ ਕਲਾਂ, ਇਹਨਾਂ ਸਾਰਿਆਂ ਪਿੰਡਾਂ ਦੇ ਜਿਹੜੇ ਕਿਸਾਨ ਸੀ ਜਿਨ੍ਹਾਂ ਦੀ ਜ਼ਮੀਨ ਦਾ, ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਹੜ੍ਹਾਂ ਨੇ ਕੀਤਾ ਵਾ, ਉਹਨਾਂ ਦੇ ਨਾਲ ਇਹਨਾਂ ਨੇ ਪਿੰਡ ਵਾਈਜ਼ ਜਿਹੜੀ ਮੀਟਿੰਗ ਕੀਤੀ ਆ ਔਰ ਜਿਹੜੇ ਉਹਨਾਂ ਦੇ ਨੁਕਸਾਨ ਆ ਉਹ ਡਿਟੇਲਡ ਅਸੀਂ ਜਿਹੜੇ ਲਏ ਆ। ਉਹਨਾਂ ਨੇ ਸਾਨੂੰ ਜੋ ਪਾਰਟੀ ਵੱਲੋਂ ਜਿਹੜਾ ਸਾਡੀ ਮਦਦ ਕੀਤੀ ਜਾਣੀ ਆ ਵੱਧ ਤੋਂ ਵੱਧ, ਉਹਦੇ ਵਿੱਚ ਚਾਰਾ ਜਿਹੜਾ ਪਸ਼ੂਆਂ ਵਾਸਤੇ ਚਾਰਾ ਹੁੰਦਾ ਵਾ ਉਹਦੀ ਮਦਦ ਹੋਊਗੀ, ਤੂੜੀ ਦਿੱਤੀ ਜਾਊਗੀ, ਡੀਜ਼ਲ ਦਿੱਤਾ ਜਾਊਗਾ, ਬੀਜ ਸਰਟੀਫਾਈਡ ਬੀਜ ਜਿਹੜਾ ਵਾ, ਜਦੋਂ ਆਪਾਂ ਕਣਕਾਂ ਬੀਜਣੀਆਂ ਉਹਦੇ ਵਾਸਤੇ ਸਰਟੀਫਾਈਡ ਬੀਜ ਵੀ ਜਿਹੜਾ ਵਾ ਦਿੱਤਾ। ਫੋਗ ਮਸ਼ੀਨਾਂ ਜਿਸ ਤਰ੍ਹਾਂ ਦਰਿਆਵਾਂ 'ਤੇ ਪਾਣੀ ਆਉਣ ਕਰਕੇ, ਸਲਾਬਾ ਆਉਣ ਕਰਕੇ ਮੱਛਰ ਜਿਹੜੀ ਆ ਉਹਦੀ ਵੱਧ ਜਾਂਦਾ ਵਾ ਤੇ ਉਹਨਾਂ ਨੂੰ ਮਾਰਨ ਵਾਸਤੇ ਫੋਗਿੰਗ ਮਸ਼ੀਨਾਂ ਜਿਹੜੀਆਂ ਉਹ ਪਿੰਡ ਪਿੰਡ ਜਿਹੜੀਆਂ ਦਿੱਤੀਆਂ ਜਾ ਰਹੀਆਂ। ਇਸੇ ਤਰ੍ਹਾਂ ਜਿਹੜੇ ਦਵਾਈਆਂ ਤੇ ਡਾਕਟਰਾਂ ਦੇ ਕੈਂਪ ਲਾਏ ਜਾਣਗੇ, ਇਸੇ ਤਰ੍ਹਾਂ ਪਸ਼ੂ ਜਿਹੜੇ ਵੈਟਰਨਰੀ ਜਿਹੜੇ ਹਸਪਤਾਲ ਨੇ ਉਹਨਾਂ ਦੇ ਕੈਂਪ ਲਾਏ ਜਾਣਗੇ। ਜਿੱਥੇ ਜਿੱਥੇ ਜੋ ਜੋ ਲੋੜ ਹੈ ਪਿੰਡ ਵਾਈਜ਼ ਉਹਨਾਂ ਨੇ ਲਿਖਵਾਈ ਆ ਤੇ ਉਹ ਅਸੀਂ ਜਿਹੜਾ ਜਿਹੜਾ ਵਾ ਜਲਦੀ ਤੋਂ ਜਲਦੀ ਪ੍ਰਬੰਧ ਕਰਾਂਗੇ ਔਰ ਜਿਹੜੀ ਰਿਪੋਰਟ ਉਹ ਲੈ ਕੇ ਗਏ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਜਾਣੀ ਆ। ਜਿਨ੍ਹਾਂ ਨੂੰ ਫੌਰੀ ਡੀਜ਼ਲ ਦੀ, ਤਾਰ ਦੀ ਜਾਂ ਤੋੜਿਆਂ ਦੀ ਲੋੜ ਆ, ਉਹ ਜਿਹੜਾ ਵਾ ਇੱਕ ਦਿਨਾਂ ਦੇ ਦੋਵਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਿਨ੍ਹਾਂ ਨੂੰ ਬਹੁਤ ਜਲਦੀ ਲੋੜ ਆ ਉਹਨਾਂ ਨੂੰ ਹੁਣ ਪਹੁੰਚ ਜੂਗੀ। ਜਿਨ੍ਹਾਂ ਨੇ ਅਜੇ ਜ਼ਮੀਨ ਦੇ ਵਿੱਚੋਂ ਆਪਣੀ ਜ਼ਮੀਨਾਂ ਸਾਫ਼ ਕਰਨੀਆਂ, ਜ਼ਮੀਨ ਚੋਂ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਰੇਤਾ ਜਿਹੜੀ ਆ ਉਹ ਪੁੱਟਣੀ ਆ, ਉਹ ਪੁੱਟ ਕੇ ਦੁਬਾਰਾ ਵਾਹੀਯੋਗ ਜ਼ਮੀਨ ਬਣਾਉਣੀ ਆ, ਉਹਨਾਂ ਵਾਸਤੇ ਜੇ ਟਾਈਮ ਲੱਗਣਾ, ਉਹਨਾਂ ਨੂੰ ਜਦੋਂ ਡੀਜ਼ਲ ਹੋਊਗਾ ਉਹ ਡੀਜ਼ਲ ਦਿੱਤਾ ਜਾਊਗਾ। ਉਹਨਾਂ ਨੂੰ ਵਾਸਤੇ ਜੇ ਕਿਸੇ ਪਿੰਡ ਦੇ ਵਿੱਚ ਟਰੈਕਟਰਾਂ ਦੀ ਘਾਟ ਹੋਊਗੀ ਤੇ ਪਾਰਟੀ ਜਿਹੜੀ ਆ ਦੂਜੇ ਨਾਲ ਦੇ ਪਿੰਡਾਂ ਦੇ ਵਿੱਚ ਜਿਹੜੇ ਜਿਨ੍ਹਾਂ ਕੋਲ ਟਰੈਕਟਰ ਨੇ ਉਹਨਾਂ ਨੂੰ ਉਹਨਾਂ ਦੀ ਮਦਦ ਲੈ ਕੇ ਤੇ ਉਹ ਪਿੰਡ ਦੇ ਜਿਹੜੇ ਜਿੰਨੀ ਮਿੱਟੀ ਆ ਜਾਂ ਰੇਤਾ ਉਹਨੂੰ ਚੁੱਕ ਕੇ ਸਾਫ਼ ਕੀਤਾ ਜਾਊ ਤੇ ਫਿਰ ਉਹਨਾਂ ਦੀ ਜਦੋਂ ਵਾਹੀਯੋਗ ਜ਼ਮੀਨ ਹੋ ਜੂਗੀ ਉਹਨਾਂ ਨੂੰ ਫਿਰ ਬੀਜ ਦਿੱਤੇ ਜਾਣਗੇ। ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਇਹ ਜਿਹੜੀ ਸੋਚ ਆ ਉਹ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀ ਕਿਸਾਨੀ ਦੇ ਨਾਲ, ਗਰੀਬ ਵਰਗ ਦੇ ਨਾਲ, ਮਜ਼ਦੂਰ ਵਰਗ ਦੇ ਨਾਲ ਔਰ ਭਾਵੇਂ ਕੋਈ ਮੁਲਾਜ਼ਮ ਵਰਗ ਆ ਉਹਨਾਂ ਦੀ ਹਮੇਸ਼ਾ ਹੀ, ਭਾਵੇਂ ਐਸਸੀ ਵਰਗ ਭਾਵੇਂ ਬੀਸੀ ਵਰਗ ਆ, ਇਹਨਾਂ ਦੇ ਨਾਲ ਜੇ ਕਦੀ ਖਲੋਤਾ ਵਾ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਖਲੋਂਦੇ ਰਹੇ ਨੇ, ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਖਲੋਂਦੇ ਰਹੇ ਨੇ, ਹੁਣ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਨੇ ਉਹ ਖਲੋਤੇ ਨੇ, ਇਹ ਵੇਲੇ ਡਟ ਕੇ ਖਲੋਤੇ ਨੇ।
ਬ੍ਰਹਮਪੁਰਾ ਸਾਹਿਬ ਲਗਾਤਾਰ ਮਦਦ ਦੀ ਗੱਲ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਤੁਸੀਂ ਵੀ ਇੱਕ ਬਿਆਨ ਸੁਣਿਆ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਦਾ, ਸਿੱਧੇ ਤੌਰ ਤੇ ਉਹਨਾਂ ਨੇ ਕਹਿਤਾ ਕਿ ਇਹ ਗੋਲਕ ਦਾ ਪੈਸਾ ਹੈ ਜਿਹੜਾ ਅਕਾਲੀ ਦਲ ਵਰਤ ਲਿਆ। ਸੋ ਕਿਵੇਂ ਦੇਖਦੇ ਜੀ ਇਸ ਬਿਆਨ ਨੂੰ?
ਦੇਖੋ, ਮੈਂ ਤਾਂ ਸਮਝਦਾ ਵਾਂ ਕਿ ਇਹੋ ਜਿਹੇ ਜਿਹੜੇ ਬੰਦੇ ਬੋਲਦੇ ਨੇ ਇਸ ਵੇਲੇ ਹਰ ਬੰਦੇ ਦੀ ਜਿਹੜੀ ਜ਼ਰੂਰਤ ਆ ਉਹ ਪੂਰੀ ਕਰਨ ਦਾ। ਜੋ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇੱਥੇ ਵੱਧ ਤੋਂ ਵੱਧ ਪੰਜਾਬ ਨੂੰ ਬਚਾਉਣ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਇਹ ਜਿਹੜੇ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਨੇ। ਜਦੋਂ ਉਹ ਸਾਡੇ ਵਿਰੋਧੀ ਨੇ ਤਾਂ ਵਿਰੋਧੀ ਜੋ ਮਰਜ਼ੀ ਬਿਆਨ ਦੇਈ ਜਾਣ, ਮੇਰੀ ਤੇ ਸਮਝ ਤੋਂ ਬਾਹਰ ਆ ਵੀ ਇਹਨਾਂ ਤੇ ਆਪ ਇੱਕ ਤੇ ਦਵਾਨੀ ਨਹੀਂ ਦਿੱਤੀ, ਤੰਬੀ ਲਾ ਕੇ ਕਿਸੇ ਵੀ ਪਿੰਡ ਨਹੀਂ ਗਿਆ, ਜਾ ਕੇ ਕਿਸੇ ਵੀ ਜਾ ਕੇ ਪਿੰਡ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਨਹੀਂ ਕੀਤੀ, ਤੇ ਸਿਵਾਏ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨੁਕਤਾਚੀਨੀ ਕਰ ਸਕਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੇ ਸਭ ਤੋਂ ਪਹਿਲਾਂ ਮੁੰਡਾ ਪਿੰਡ ਤੇ ਘੜਕੇ ਜਿੱਥੇ ਇੱਥੇ ਦੌਰਾ ਕੀਤਾ ਹੜ੍ਹ ਪੀੜਤਾਂ ਦਾ, ਔਰ ਚਾਲੀ ਹਜ਼ਾਰ ਜਿਹੜਾ ਸੀ ਡੀਜ਼ਲ ਐਲਾਨ ਕਰਕੇ ਗਏ ਸੀ। ਤੇ ਹੁਣ ਵੀ ਹਰ ਪੰਜਾਬ ਦੇ ਜਿੱਥੇ ਜਿੱਥੇ ਜਾਂਦੇ ਨੇ, ਜਿੱਥੇ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਡੀਜ਼ਲ ਦਿੰਦੇ ਆ, ਜਿੱਥੇ ਕਿਸੇ ਨੂੰ ਮਿੱਟੀ ਦੀ ਲੋੜ ਹੈ ਮਿੱਟੀ ਦਿੰਦੇ, ਚਾਰੇ ਦੀ ਲੋੜ ਚਾਰਾ ਚਾਰਾ ਦੇ ਰਹੇ, ਰਾਸ਼ਨ ਦੀ ਲੋੜ ਹੈ ਰਾਸ਼ਨ ਦੇ ਰਹੇ ਨੇ, ਔਰ ਜਿੱਥੇ ਨਗਦ ਦੀ ਲੋੜ ਆ ਸਰਦਾਰ ਸੁਖਬੀਰ ਸਿੰਘ ਬਾਦਲ ਨਗਦ ਦੇ ਰਹੇ ਨੇ। ਜਲੰਧਰ ਉਹਨਾਂ ਨੇ ਇੱਕ ਆਪਣਾ ਕੈਂਪ ਬਣਾਇਆ ਵਾ ਹੜ੍ਹ ਜਿਹੜੇ ਪੀੜਤ ਨੇ ਉਹਨਾਂ ਦੀ ਮਦਦ ਕਰਨ ਵਾਸਤੇ, ਉੱਥੋਂ ਟਰੱਕਾਂ ਦੇ ਟਰੱਕ ਜਿਹੜੇ ਨੇ ਉਹ ਭਰ ਕੇ ਨਿਕਲ ਰਹੇ ਨੇ ਤੇ ਲੋਕਾਂ ਦੀ ਮਦਦ ਹੋ ਰਹੀ ਨੇ। ਕੁਝ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਲਕਾ ਇੰਚਾਰਜਾਂ ਦੀ ਇੱਕ ਮੀਟਿੰਗ ਚੰਡੀਗੜ੍ਹ ਲਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਪੰਜ ਹਜ਼ਾਰ ਟਰੱਕ ਮੈਂ ਚਾਰੇ ਦਾ ਕਿਹਾ, ਪੰਜ ਹਜ਼ਾਰ ਟਰੱਕ ਤੂੜੀ ਦਾ ਕਿਹਾ, ਤੇ ਪੰਜ ਹਜ਼ਾਰ ਜਿਹੜੀ ਆ ਆ ਫੌਗ ਮਸ਼ੀਨਾਂ ਕਹੀਆਂ ਵਾ, ਤੇ ਕੋਈ ਕਿਸੇ ਤਰ੍ਹਾਂ ਦੀ ਉਹ ਕਹਿੰਦੇ ਮੈਂ ਘਾਟ ਨਹੀਂ ਆਉਣ ਦਊਂਗਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਸਾਨੂੰ ਹੁਣ ਤੋੜਿਆਂ ਦੀ ਲੋੜ ਆ, ਸਾਨੂੰ ਡੀਜ਼ਲ ਦੀ ਲੋੜ ਆ, ਸਾਨੂੰ ਪੋਕ ਲਾਈਨ ਦੀ ਲੋੜ ਆ, ਸਾਨੂੰ ਬੇੜੀ ਦੀ ਲੋੜ ਆ, ਸਾਨੂੰ ਤਾਰਾਂ ਦੀ ਲੋੜ ਆ, ਇਹ ਜਲਦੀ ਤੋਂ ਜਲਦੀ ਜਿਸ ਤਰ੍ਹਾਂ ਪੰਜਾਬ 'ਚ ਤੁਸੀਂ ਪ੍ਰਬੰਧ ਕਰ ਰਹੇ ਜੇ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਮੰਗਾਂ ਵਾ ਉਹ ਜਲਦੀ ਤੋਂ ਜਲਦੀ ਪ੍ਰਵਾਨ ਕੀਤੀਆਂ ਜਾਣ।
ਹਲਕਾ ਖਡੂਰ ਸਾਹਿਬ ਤੋਂ ਤੁਸੀਂ ਵੀ ਨੁਮਾਇੰਦਗੀ ਰਹੇ ਹੋ। ਬੀਤੇ ਕੱਲ ਇੱਕ ਫੈਸਲਾ ਲਿਆ ਗਿਆ, ਵਿਧਾਇਕ ਸਾਹਿਬ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਚਾਰ ਸਾਲ ਦੀ, ਕਿਵੇਂ ਦੇਖਦੇ ਜੋ? ਵਿਧਾਇਕ ਸਾਹਿਬ ਦੇ ਸਮਰਥਕਾਂ ਦਾ ਇਹ ਕਹਿਣਾ ਮੈਂ ਕਿ ਜਿਹੜਾ ਫੈਸਲਾ ਹੈ ਇਹ ਗਲਤ ਹੈ, ਸਾਡਾ ਜਿਹੜਾ ਲੀਡਰ ਹੈ ਉਹ ਇਦਾਂ ਘਟੀਆ ਹਰਕਤ ਨਹੀਂ ਕਰ ਸਕਦਾ। ਉਹ ਵੀਡੀਓ ਦੇ ਵਿੱਚ ਕਹਿੰਦੇ ਉਹ ਸਾਡਾ ਹਲਕਾ ਜਿਹੜਾ ਵਿਧਾਇਕ ਹੈ ਲਾਲਪੁਰਾ ਹੈਗਾ ਹੀ ਨਹੀਂ ਆ। ਕੀ ਦੇਖਦੇ ਹੋ ਇਹਨਾਂ ਸਭ ਨੂੰ?
ਜੋ ਕਰੇਗਾ ਸੋ ਭਰੇਗਾ। ਮੇਰੀ ਇੱਕ ਬੇਨਤੀ ਸੁਣੋ ਵੀ ਇਹਦਾ ਮਤਲਬ ਜਾਂ ਤੇ ਫਿਰ ਜੱਜ ਜਿਹੜਾ ਵਾ ਐਡਾ ਜ਼ਿੰਮੇਵਾਰ ਪੜ੍ਹਿਆ ਲਿਖਿਆ ਵਾ ਮਾਨਯੋਗ ਆ, ਜਾਂ ਤੇ ਫਿਰ ਉਹ ਗਲਤ ਆ, ਤੇ ਜਾਂ ਫਿਰ ਆ ਜਿਹੜੇ ਉਹਦੇ ਮਦਾਰੀ ਆ ਜਾਂ ਜਿਹੜੇ ਉਹਦੇ ਬੰਦੇ ਨੇ ਜਿਹੜੀਆਂ ਉਹਦੀਆਂ ਗੱਲਾਂ ਕਰਦੇ ਨੇ ਪੁੱਠੀਆਂ ਸਿੱਧੀਆਂ, ਫਿਰ ਜਾਂ ਉਹ ਜਿਹੜਾ ਵਾ ਉਹ ਝੂਠੇ ਨੇ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੱਜ ਸਾਹਿਬ ਨੇ ਜੋ ਫੈਸਲਾ ਸੁਣਾਉਣਾ ਸੀ ਸੁਣਾਤਾ, ਸਜ਼ਾ ਚਾਰ ਸਾਲ ਦੀ ਉਹਨੂੰ ਹੋ ਗਈ ਆ, ਉੱਚ ਅਦਾਲਤਾਂ ਬੈਠੀਆਂ, ਉਹ ਜਾ ਕੇ ਆਪਣੀ ਫਰਿਆਦ ਕਰ ਸਕਦਾ ਵਾ। ਪਰ ਮੈਂ ਸਮਝਦਾ ਵਾਂ ਕਿ ਸਾਨੂੰ ਕਦੀ ਵੀ ਕਿਸੇ ਵੀ ਮਾਨਯੋਗ ਜੱਜ ਦੇ ਹੁਕਮ ਦੇ ਉੱਤੇ ਕੋਈ ਟਿੱਪਣੀ ਕਰਨ ਦਾ ਸਾਨੂੰ ਕੋਈ ਅਧਿਕਾਰ ਹੀ ਨਹੀਂਗਾ।
ਉਹਨੂੰ ਸਜ਼ਾ ਮਿਲੀ ਆ, ਉਹਦੀ ਅਪੀਲ ਕਰੇ। ਜੇ ਉਹ ਅਪੀਲ ਉਹਦੀ ਪ੍ਰਵਾਨ ਹੋ ਜੂਗੀ, ਉਹਦੀ ਜਿਹੜੀ ਉਹਨੂੰ ਸਜ਼ਾ ਹੋਈ ਹੈ ਚਾਰ ਸਾਲ ਦੀ, ਜੇ ਹਾਈ ਕੋਰਟ ਉਹਦੇ ਤੇ ਸਟੇ ਕਰ ਦਿੰਦਾ ਤੇ ਫਿਰ ਰੁਕ ਜੂਗੀ, ਨਹੀਂ ਤੇ ਫਿਰ ਆਉਣ ਵਾਲੇ ਸਮੇਂ 'ਚ ਜਿਮਨੀ ਇਲੈਕਸ਼ਨ ਜਿਹੜੀ ਆ ਉਹ ਪੰਜਾਂ ਚੌਂ ਮਹੀਨਿਆਂ 'ਚ ਸਮਝੋ ਉਹ ਵੀ ਹੋਏਗੀ ਤੇ ਤਰਨਤਾਰਨ ਦੇ ਨਾਲ ਹੀ ਹੋ ਜਾਏਗੀ, ਤੇ ਜਿਹੜੀਆਂ ਬਿਹਾਰ ਦੀਆਂ ਚੋਣਾਂ ਹੋਣੀਆਂ ਉਹਨਾਂ ਦੇ ਨਾਲ ਹੋਊਗੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ, ਜਿੱਥੇ ਪਾਰਟੀ ਵਰਕਰਾਂ ਦੇ ਨਾਲ ਅੱਜ ਮੀਟਿੰਗ ਕੀਤੀ ਗਈ ਤੇ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਪੁੱਜੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਉੱਥੇ ਹੀ ਇਹਨਾਂ ਵੱਲੋਂ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਉਸ ਦੇ ਬਾਰੇ ਵੀ ਇਹਨਾਂ ਨੇ ਕਿਹਾ ਗਿਆ ਕਿ ਜਿਹੜਾ ਅਦਾਲਤ ਦਾ ਫੈਸਲਾ ਹੈ ਉਸ ਤੇ ਕਿਸੇ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਦਿਲਬਾਗ ਨਾਲ ਰਵੀ ਖਹਿਰਾ, punjabi lok channel, ਡੇਰਾ ਸਾਹਿਬ।